ਔਰ ਸਤਿਕਾਰ ਦੇ ਨਾਲ ਪੜ੍ਹ ਸੁਣ ਕੇ ਲਾਹੇ ਪ੍ਰਾਪਤ ਕੀਤੇ ਹਨ। ਅੱਜ ਦਾ ਜੋ ਪਾਵਨ ਪਵਿੱਤਰ ਦਿਹਾੜਾ ਹੈ, ਗੁਰਸਿੱਖ ਸੰਗਤਾਂ ਵਾਸਤੇ ਬੜਾ ਖੁਸ਼ੀਆਂ ਭਰਿਆ ਹੈ। ਬਾਲਾ ਪ੍ਰੀਤਮ ਅਸ਼ਟਮ ਬਲਵੀਰਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਵਾਹਿਗੁਰੂ ਜੀ, ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਤਿਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਸਮੂਹ ਸੰਗਤਾਂ ਬੜੀ ਖੁਸ਼ੀ ਦੇ ਨਾਲ, ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਆਪ ਸਰਬੱਤ ਸੰਗਤਾਂ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਸਾਰੇ ਨਗਰ ਨੂੰ ਇਸੇ ਤਰ੍ਹਾਂ ਆਪਣੇ ਚਰਨਾਂ ਦਾ ਪਿਆਰ ਔਰ ਸਤਿਕਾਰ, ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ, ਚੜ੍ਹਦੀਆਂ ਕਲਾ ਵਾਲੇ ਜੀਵਨ ਪ੍ਰਦਾਨ ਕਰਨ ਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀਆਂ ਦਾ ਇੱਕ ਬਚਨ ਆਪਾਂ ਉਹਨਾਂ ਦੀਆਂ ਵਾਰਾਂ ਦੇ ਅੰਦਰ ਪੜ੍ਹੀਦਾ ਹੈ। ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਭਾਈ ਗੁਰਦਾਸ ਸਾਹਿਬ ਜੀ ਕਹਿਣ ਲੱਗੇ, ਮੈਂ ਨਾ ਗੁਰਸਿੱਖ ਸੰਗਤਾਂ ਦੇ ਕੁਰਬਾਨ ਜਾਨਾ ਆ, ਜਿਹੜੀਆਂ ਸੰਗਤਾਂ ਇਕੱਤਰ ਹੋ ਕਰਕੇ ਆਪਣੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ, ਗੁਰਤਾ ਗੱਦੀ ਦਿਵਸ ਜਾਂ ਉਹਨਾਂ ਦੇ ਜੋਤੀ ਜੋਤ ਸਮਾਵਣ ਦੇ ਗੁਰਪੁਰਬ ਸੰਗਤਾਂ ਮਨਾਉਂਦੀਆਂ ਨੇ ਨਾ ਜੀ। ਭਾਈ ਸਾਹਿਬ ਜੀ ਕਹਿਣ ਲੱਗੇ, ਮੈਂ ਉਹਨਾਂ ਦੇ ਰੋਮ ਰੋਮ ਕਰਕੇ ਉਹਨਾਂ ਤੋਂ ਕੁਰਬਾਨ ਜਾਂਦਾ ਆ। ਸਾਨੂੰ ਗੁਰਪੁਰਬ ਕਿਉਂ ਮਨਾਉਣੇ ਚਾਹੀਦੇ ਹਨ? ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਦੇ ਉੱਤੇ ਪਹਿਲੀ ਵੇਰ ਵਿਸਾਖੀ ਦਾ ਦਿਹਾੜਾ ਮਨਾਇਆ ਤੇ ਬੇਅੰਤ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸਾਰਿਆਂ ਸੰਗਤਾਂ ਨੂੰ ਸੰਬੋਧਨ ਹੋ ਕੇ ਆਖਿਆ ਸੀ, ਕਹਿਣ ਲੱਗੇ, ਪਿਆਰਿਓ, ਤੁਸੀਂ ਸਤਿਗੁਰਾਂ ਦਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਜੋਤੀ ਜੋਤ ਜਿਹੜਾ ਸਮਾਵਣ ਦਾ ਦਿਹਾੜਾ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਤਿਨਾਂ ਦਾ ਪ੍ਰਕਾਸ਼ ਦਿਹਾੜਾ, ਗੁਰਤਾ ਗੱਦੀ ਦਿਵਸ ਤੇ ਜੋਤੀ ਜੋਤ ਸਮਾਵਣ ਦਾ ਜਿਹੜਾ ਦਿਹਾੜਾ ਹੈ, ਇਹ ਆਪੋ ਆਪਣੇ ਨਗਰਾਂ ਦੇ ਵਿੱਚ ਮਨਾਇਆ ਕਰੋ। ਤੇ ਸਾਹਿਬ ਕਹਿਣ ਲੱਗੇ, ਜਦੋਂ ਤੁਸੀਂ ਇਹ ਗੁਰਪੁਰਬ ਮਨਾਓਗੇ ਨਾ, ਤੁਸੀਂ ਆਪ ਗੁਰਸਿੱਖੀ ਦੇ ਨਾਲ ਜੁੜੇ ਰਹੋਗੇ, ਅੱਗੇ ਤੁਹਾਡੇ ਧੀਆਂ ਪੁੱਤਰ ਸਿੱਖੀ ਦੇ ਨਾਲ ਜੁੜਨਗੇ, ਅੱਗੇ ਤੁਹਾਡੇ ਪੋਤੇ ਦੋਹਤੇ ਦੋਹਤੀਆਂ ਪੋਤੀਆਂ ਇਹ ਸਭ ਗੁਰਸਿੱਖੀ ਦੇ ਨਾਲ ਜਿਹੜੇ ਜੁੜ ਕੇ ਰਹਿਣਗੇ। ਇਹ ਧੰਨ ਗੁਰੂ ਹਰ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਬਚਨ ਕੀਤੇ ਸਨ। ਆਓ ਆਪਾਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਜੀਵਨ ਦੇ ਵਿੱਚੋਂ ਗੁਰਮਤਿ ਦੀ ਵਿਚਾਰ ਆਪਾਂ ਕੁਝ ਸਮਾਂ ਸਰਵਣ ਕਰਨੀ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਪ੍ਰਕਾਸ਼ ਧੰਨ ਧੰਨ ਪਿਤਾ ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਮਾਤਾ ਮਾਤਾ ਕਿਸ਼ਨ ਕੌਰ ਜੀਆਂ ਦੀ ਪਾਵਨ ਪਵਿੱਤਰ ਕੁੱਖ ਤੋਂ ਕੀਰਤਪੁਰ ਸਾਹਿਬ ਜੀ ਦੀ ਉਹ ਰਮਣੀਕ ਧਰਤੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਇਸ ਨਗਰ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਵਸਾਇਆ ਤੇ ਬੜਾ ਸੋਹਣਾ ਤੇ ਸੁਚੱਜੇ ਢੰਗ ਦੇ ਨਾਲ ਸਾਧ ਸੰਗਤ ਜੀ ਇਸ ਨਗਰ ਨੂੰ ਵਸਾਇਆ ਗਿਆ। ਰਮਣੀਕ ਥਾਂ ਸੀ। ਤੋ ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਆਪਣਾ ਮੁੱਲ ਖਰੀਦਿਆ ਤੇ ਵਸਾਇਆ ਹੋਇਆ ਸ਼ਹਿਰ, ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀਆਂ ਦਾ ਪਾਵਨ ਪ੍ਰਕਾਸ਼ ਹੋਇਆ। ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰ ਸ਼ੁਕਰਾਨਾ ਕੀਤਾ, ਉਸ ਨਿਰੰਕਾਰ ਦਾ ਸ਼ੁਕਰ ਕੀਤਾ ਵੀ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੋ ਸਾਧ ਸੰਗਤ ਜੀ ਇਸ ਤਰ੍ਹਾਂ ਦੋਵੇਂ ਸਾਹਿਬਜ਼ਾਦੇ ਬਾਬਾ ਰਾਮ ਰਾਏ ਜੀ ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਦੋਵਾਂ ਦੀ ਪਾਲਣਾ ਪੋਸ਼ਣਾ ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀਆਂ ਨੇ ਆਪਣੀ ਦੇਖ ਰੇਖ ਦੇ ਵਿੱਚ ਕੀਤੀ ਹੈ। ਇਤਿਹਾਸ ਕਹਿੰਦਾ ਹੈ ਕਿ ਜਦੋਂ ਸਤਿਗੁਰਾਂ ਦੀ ਉਮਰਾਂ ਛੋਟੀ ਸੀ ਜੀ, ਤੇ ਉਸ ਵੇਲੇ ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਆਪ ਆਪਣੀ ਗੋਦ ਦੇ ਵਿੱਚ ਲੈ ਕੇ ਤੇ ਰੋਜ਼ਾਨਾ ਨਿਤਨੇਮ ਕਰਿਆ ਕਰਨਾ, ਵਾਹਿਗੁਰੂ ਜੀ ਦੀ ਬੰਦਗੀ ਕਰਨੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਆਪਣੀ ਗੋਦ ਦੇ ਵਿੱਚ ਪਾਈ ਰੱਖਣਾ ਮਹਾਰਾਜ ਜੀਆਂ ਨੇ। ਇਸ ਤਰ੍ਹਾਂ ਪਿਤਾ ਸਤਿਗੁਰੂ ਜੀ ਤੋਂ ਸਾਧ ਸੰਗਤ ਜੀ ਗੁਰਬਾਣੀ ਦਾ ਐਸਾ ਰੰਗ ਚੜ੍ਹਿਆ ਕਿ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਇਸ ਤਰ੍ਹਾਂ ਸਾਧ ਸੰਗਤ ਜੀ ਹੌਲੀ ਹੌਲੀ ਸਰੀਰ ਵੱਡਾ ਹੁੰਦਾ ਗਿਆ।
ਤੋ ਕਹਿੰਦੇ ਹਨ ਕਿ ਜਦੋਂ ਅੰਮ੍ਰਿਤ ਵੇਲਾ ਹੋਣਾ, ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਆਪ ਚੌਂਕੜਾ ਲਾ ਕੇ ਬੈਠਣਾ ਤੇ ਨਾਲ ਹੀ ਦੋਵੇਂ ਸਾਹਿਬਜ਼ਾਦਿਆਂ ਨੇ ਚੌਂਕੜੇ ਮਾਰ ਕੇ ਤੇ ਸਾਧ ਸੰਗਤ ਜੀ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਣਾ। ਇਸ ਤਰ੍ਹਾਂ ਦਾ ਰੋਜ਼ਾਨਾ ਸਾਧ ਸੰਗਤ ਜੀ ਨਿਤਨੇਮ ਜਿਹੜਾ ਹੈ, ਇਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਆਪਣੀ ਦੇਖ ਰੇਖ ਦੇ ਅੰਦਰ ਕਰਾਉਂਦੇ ਰਹੇ। ਤੋ ਇੱਕ ਦਿਨ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਜੀ ਬੈਠੇ ਹੋਏ ਨੇ ਤੇ ਸੰਗਤ ਨੇ ਸਹਿਜ ਸੁਭਾਅ ਪੁੱਛ ਲਿਆ, ਕਹਿਣ ਲੱਗੇ ਸਤਿਗੁਰੂ ਪਿਤਾ ਜੀਓ ਵੀ ਕਿਰਪਾ ਕਰਕੇ ਦੱਸੋ ਕਿ ਅਗਲੇਰਿਆ ਇਹ ਗੁਰੂ ਘਰ ਦਾ ਜੇ ਜੋ ਸੇਵਾ ਸੰਭਾਲ ਹੈ ਇਹ ਕਿਸ ਨੂੰ ਮਿਲੇਗੀ? ਕਿਉਂਕਿ ਜਦੋਂ ਦੋਵੇਂ ਸਾਹਿਬਜ਼ਾਦਿਆਂ ਵੱਲੇ ਧਿਆਨ ਮਾਰਨੇ ਆ ਤੇ ਦੋਵੇਂ ਸਾਹਿਬਜ਼ਾਦਿਆਂ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਊਣਤਾਈ ਨਹੀਂ ਦਿਸਦੀ। ਤੋ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀਆਂ ਨੇ ਕਿਹਾ ਸੀ ਕਿ ਜਦੋਂ ਕੱਲ੍ਹ ਨੂੰ ਸਾਹਿਬਜ਼ਾਦੇ ਨਿਤਨੇਮ ਦੇ ਵਿੱਚ ਜੁੜੇ ਹੋਣਗੇ ਤੇ ਦੋਵਾਂ ਦੀਆਂ ਪੀੜ੍ਹੀਆਂ ਦੇ ਪਾਵਿਆਂ ਦੇ ਵਿੱਚ ਸੂਈ ਮਾਰ ਕੇ ਵੇਖਿਓ ਜੇ, ਜਿੰਦੇ ਪਾਵੇ ਦੇ ਵਿੱਚ ਸੂਈ ਸਹਿਜ ਦੇ ਨਾਲ ਖੁੱਭ ਗਈ ਉਹੀ ਅੱਗੇ ਗੁਰਤਾ ਗੱਦੀ ਦਾ ਮਾਲਕ ਹੋਣਗੇ ਜੀ। ਤੋ ਕਹਿੰਦੇ ਹਨ ਕਿ ਜਦੋਂ ਸਿੱਖਾਂ ਨੇ ਇਸ ਗੱਲ ਦੀ ਪਰਖ ਕੀਤੀ ਜੀ ਤੇ ਉਹ ਸੂਈ ਜਿਹੜੀ ਸੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਪਾਵੇ ਦੇ ਵਿੱਚ ਇਸ ਤਰ੍ਹਾਂ ਖੁੱਭ ਗਈ ਜਿਵੇਂ ਸਾਧ ਸੰਗਤ ਜੀ ਆਪਾਂ ਮੱਖਣ ਦੇ ਵਿੱਚ ਕਿਤੇ ਸਾਧ ਸੰਗਤ ਜੀ ਥੋੜ੍ਹਾ ਜਿਹਾ ਕਹਿ ਲਓ ਵੀ ਸੂਈ ਗੱਡ ਦਈਏ। ਤੋ ਇਸ ਤੋਂ ਅੰਦਾਜ਼ਾ ਲੱਗ ਗਿਆ ਵੀ ਅਗਲੇਰੇ ਜਿਹੜੇ ਗੁਰੂ ਘਰ ਦੀ ਸੇਵਾ ਸੰਭਾਲ ਵਾਲੇ ਹੋਣਗੇ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੋਣਗੇ। ਤੋ ਕਹਿੰਦੇ ਹਨ ਕਿ ਚਲੋ ਸਮਾਂ ਆਇਆ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹਦੇ ਤੋਂ ਪਹਿਲਾਂ ਦੀ ਘਟਨਾ ਹੈ ਕਿ ਔਰੰਗਜ਼ੇਬ ਦੇ ਵੱਲੋਂ ਪੱਤਰ ਆਇਆ ਹੈ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੂੰ ਕਿ ਆਪ ਜੀ ਆਣ ਕੇ ਦਿੱਲੀ ਦਰਸ਼ਨ ਦਿਓ। ਸਤਿਗੁਰੂ ਆਪ ਤੇ ਨਹੀਂ ਗਏ, ਆਪ ਨਹੀਂ ਗਏ, ਪਰ ਰਾਮ ਰਾਏ ਜੀ ਨੂੰ ਜਦੋਂ ਭੇਜਿਆ, ਕਹਿਣ ਲੱਗੇ ਰਾਮ ਰਾਏ ਬੇਟਾ ਵੀ ਅਸੀਂ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵੱਲੋਂ ਨੁਮਾਇੰਦਾ ਬਣਾ ਕੇ ਭੇਜਣ ਲੱਗੇ ਹਾਂ। ਗੁਰੂ ਘਰ ਦੀ ਮਰਿਆਦਾ ਦੇ ਦਾਇਰੇ ਦੇ ਵਿੱਚ ਰਹਿ ਕੇ ਤੇ ਬਾਦਸ਼ਾਹ ਦੇ ਜਿੰਨੇ ਵੀ ਸਵਾਲ ਹੋਣਗੇ ਉਹਨੂੰ ਦੱਸ ਦੇਣੇ, ਉਹਦੇ ਨਿਸ਼ ਨਿਸ਼ਾ ਕਰਾਉਣੀ, ਉਹਦੀ ਤਸੱਲੀ ਕਰਾਉਣੀ ਤੇ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਦੇ ਵਿੱਚ ਰਹਿ ਕੇ ਗੁਰਬਾਣੀ ਦਾ ਜਿਹੜਾ ਚਾਨਣ ਹੈ ਉਹ ਰਾਜ ਦਰਬਾਰ ਦੇ ਵਿੱਚ ਵੀ ਦੇ ਕੇ ਆਉਣਾ। ਤੋ ਕਹਿਣ ਲੱਗੇ ਤੈਨੂੰ ਅਸੀਂ ਕਰਾਮਾਤਾਂ ਦੇ ਸਹਿਤ ਕਰਕੇ ਭੇਜ ਰਹੇ ਹਾਂ। ਇਤਿਹਾਸ ਕਹਿੰਦਾ ਬਹੱਤਰ ਕਰਾਮਾਤਾਂ ਰਾਮ ਰਾਏ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਵਿਖਾਈਆਂ ਸਨ ਤੇ ਔਰੰਗਜ਼ੇਬ ਦੀਆਂ ਅੱਖਾਂ ਖੁੱਲ੍ਹ ਗਈਆਂ ਵੀ ਜਿੰਦੇ ਪੁੱਤਰਾਂ ਦੇ ਵਿੱਚ ਇੰਨੀ ਕਰਾਮਾਤ ਹੈ ਉਹ ਸਤਿਗੁਰੂ ਜੀ ਆਪ ਕਿੱਡੇ ਸਮਰੱਥ ਹੋਣਗੇ। ਤੋ ਸਾਧ ਸੰਗਤ ਜੀ ਇਸ ਕਰਕੇ ਜਿਹੜਾ ਔਰੰਗਾ ਸੀ ਨਾ ਜੀ, ਇਹ ਵਾਰ-ਵਾਰ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੂੰ ਬੇਨਤੀ ਕਰਦਾ ਰਿਹਾ ਵੀ ਤੁਸੀਂ ਆਓ ਦਿੱਲੀ, ਪਰ ਮਹਾਰਾਜ ਨਹੀਂ ਗਏ। ਮਹਾਰਾਜ ਕਹਿਣ ਲੱਗੇ ਵੀ ਮੈਂ ਇਸ ਤੁਰਕ ਦੇ ਮੱਥੇ ਨਹੀਂ ਲੱਗਾਂਗਾ।
ਪਰ ਔਰੰਗਜ਼ੇਬ ਸਾਧ ਸੰਗਤ ਜੀ ਬੜਾ ਚਾਲਬਾਜ਼ ਸੀ। ਉਹਨੇ ਸਾਹਿਬਜ਼ਾਦਾ ਬਾਬਾ ਰਾਮ ਰਾਏ ਜੀ ਨੂੰ ਐਸਾ ਭਰਮਾਇਆ, ਕਹਿਣ ਲੱਗੇ ਕਿ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਤੋ ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਤੋ ਕਹਿੰਦੇ ਰਾਜ ਦਰਬਾਰ ਦੇ ਵਿੱਚ ਮਾਣ ਸਤਿਕਾਰ ਹੁੰਦਾ ਵੇਖ ਕੇ ਰਾਮ ਰਾਏ ਭਰਮ ਗਿਆ। ਕਹਿਣ ਲੱਗੇ ਕਿ ਬਾਦਸ਼ਾਹ ਸਲਾਮਤ, ਇਸ ਤਰ੍ਹਾਂ ਨਹੀਂ, ਇੱਥੇ ਮਿੱਟੀ ਬੇਈਮਾਨ ਕੀ ਲਿਖਿਆ ਗਿਆ ਹੈ, ਤੁਹਾਨੂੰ ਕਿਸੇ ਨੇ ਗਲਤ ਸੁਣਾਇਆ ਹੈ। ਜਦੋਂ ਇਸ ਗੱਲ ਦੀ ਸਾਧ ਸੰਗਤ ਜੀ ਖਬਰ ਕੀਰਤਪੁਰ ਸਾਹਿਬ ਪਹੁੰਚੀ ਤੇ ਜਦੋਂ ਬਾਬਾ ਰਾਮ ਰਾਏ ਮੁੜ ਕੇ ਆਇਆ, ਧੰਨ ਗੁਰੂ ਹਰ ਹਰ ਰਾਏ ਸਾਹਿਬ ਜੀ ਮਹਾਰਾਜ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਰਾਮ ਰਾਏ ਜਿੱਧਰ ਤੇਰਾ ਮੂੰਹ ਇੱਧਰ ਨੂੰ ਚਲਿਆ ਜਾ, ਪਰ ਗੁਰੂ ਘਰ ਦੇ ਵਿੱਚ ਤੇਰੇ ਵਾਸਤੇ ਕੋਈ ਥਾਂ ਨਹੀਂ। ਕਿਉਂਕਿ ਜਿਹੜਾ ਗੁਰੂ ਕੀ ਬਾਣੀ ਦੇ ਉੱਤੇ ਉਂਗਲਾਂ ਚੱਕ ਦੇਵੇ, ਜਿਹੜਾ ਗੁਰੂ ਕੀ ਬਾਣੀ ਨੂੰ ਬਦਲਣ ਦਾ ਯਤਨ ਕਰੇ, ਕਹਿਣ ਲੱਗੇ ਉਹ ਗੁਰੂ ਘਰ ਦੇ ਵਿੱਚ ਭਾਵੇਂ ਗੁਰੂ ਕਾ ਪੁੱਤ ਹੀ ਕਿਉਂ ਨਾ ਹੋਵੇ, ਉਹ ਵੀ ਪ੍ਰਵਾਨ ਨਹੀਂ ਹੈ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਕਹਿੰਦੇ ਹਨ ਕਿ ਰਾਮ ਰਾਏ ਨੂੰ ਮੋੜ ਦਿੱਤਾ, ਰਾਮ ਰਾਏ ਨੂੰ ਵਾਪਸ ਕਰ ਦਿੱਤਾ। ਸਾਰੀ ਉਮਰ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਸਾਧ ਸੰਗਤ ਜੀ ਮੂੰਹ ਨਹੀਂ ਸੀ ਲਾਇਆ ਹੈ। ਇਸ ਤੋਂ ਬਾਅਦ ਸਾਧ ਸੰਗਤ ਜੀ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਏ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ। ਤੋ ਕਹਿੰਦੇ ਹਨ ਕਿ ਛੋਟਾ ਜਿਹਾ ਸਰੀਰ ਹੈ, ਕਿਉਂਕਿ ਕਰੀਬਨ ਪੰਜ ਕੁ ਸਾਲ ਦੀ ਉਮਰ ਸੀ ਜਦੋਂ ਧੰਨ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਿੱਤੀ। ਤੋ ਕਹਿੰਦੇ ਹਨ ਕਿ ਪੰਜਾਂ ਸਾਲਾਂ ਦੀ ਉਮਰ ਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਅਗਵਾਈ ਕੀਤੀ। ਤੋ ਕਹਿੰਦੇ ਹਨ ਕਿ ਆਸੇ-ਪਾਸੇ ਸਤਿਗੁਰਾਂ ਦੇ ਜਦੋਂ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਏ ਨੇ, ਲੋਕਾਂ ਨੇ ਜਦੋਂ ਸੁਣਿਆ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਆਪਣੇ ਛੋਟੇ ਪੁੱਤ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਤੇ ਕਈਆਂ ਦੇ ਵਿੱਚ ਇਹ ਕਨਸੋਆਂ ਪੈਦਾ ਹੋ ਗਈਆਂ, ਕਹਿਣ ਲੱਗੇ ਨਿੱਕੀ ਜਿਹੀ ਉਮਰ ਏ, ਇਹ ਕੀ ਅਗਵਾਈ ਕਰਨਗੇ। ਪਰ ਸਾਧ ਸੰਗਤ ਜੀ ਇੱਥੇ ਗੁਰੂ ਘਰਾਂ ਦੇ ਵਿੱਚ ਨਾ ਜੀ ਉਮਰ ਦਾ ਤਕਾਜ਼ਾ ਨਹੀਂ ਹੈ, ਇੱਥੇ ਤੇ ਬਖਸ਼ਿਸ਼ ਦੀ ਗੱਲ ਹੁੰਦੀ ਹੈ ਜੀ। ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿਣ ਲੱਗੇ ਕਹਿਣ ਲੱਗੇ ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ ਬੋਏ ਤੇ ਬਿਬਿਧ ਕਰੇ ਬਿਰਖਾ ਵਿਸਤਾਰ ਜੀ। ਦੇਖਣ ਨੂੰ ਤੇ ਬੋਹੜ ਦਾ ਬੀਜ ਵੀ ਨਿੱਕਾ ਜਿਹਾ ਹੁੰਦਾ ਹੈ, ਪਰ ਜਦੋਂ ਉਹਨੂੰ ਧਰਤੀ ਦੇ ਵਿੱਚ ਲਾਇਆ ਜਾਏ ਤੇ ਕਿੱਡਾ ਵੱਡਾ ਉਹਦੇ ਵਿੱਚੋਂ ਬੋਹੜ ਦਾ ਸਾਧ ਸੰਗਤ ਜੀ ਦਰਖਤ ਪੈਦਾ ਹੋ ਜਾਂਦਾ ਹੈ। ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਕਹਿਣ ਲੱਗੇ ਦੇਖਣ ਨੂੰ ਹੀਰਾ ਨਿੱਕਾ ਜਿਹਾ ਲੱਗਦਾ ਹੈ, ਪਰ ਜਦੋਂ ਉਹਦੀ ਕੀਮਤ ਪਾਈ ਜਾਏ ਤੇ ਸਾਧ ਸੰਗਤ ਜੀ ਘਰ ਨੂੰ ਮਾਲਾ ਮਾਲ ਕਰ ਦਿੰਦਾ ਹੈ। ਜੈਸੇ ਬਰ ਬੰਧੈ ਹੁੰਡੀ ਲਾਗਤ ਨਾ ਭਾਰ ਕਛੂ, ਆਗੇ ਜਾ ਕੇ ਪਾਈਅਤ ਲਖਮੀ ਅਪਾਰ ਜੀ। ਕਹਿਣ ਲੱਗੇ ਜਿਵੇਂ ਹੁੰਡੀ ਦਾ ਕੋਈ ਵਜਨ ਨਹੀਂ ਹੁੰਦਾ, ਇੱਕ ਨਿੱਕਾ ਜਿਹਾ ਕਾਗਜ਼ ਦਾ ਟੁਕੜਾ ਹੁੰਦਾ, ਪਰ ਜਦੋਂ ਉਹ ਤੜਾਈ ਜਾਂਦੀ ਹੈ ਹੁੰਡੀ ਤਾਂ ਸਾਧ ਸੰਗਤ ਜੀ ਉਹਦੇ ਨਾਲ ਮਾਇਆ ਜਿਹੜੀ ਹੈ ਬੇਅੰਤ ਮਿਲ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਨਿੱਕੀਆਂ ਚੀਜ਼ਾਂ ਦੇ ਵੱਡੇ ਗੁਣ ਨੇ। ਇੱਧਰ ਭਾਵੇਂ ਸਾਧ ਸੰਗਤ ਜੀ ਸਰੀਰ ਕਰਕੇ ਧੰਨ ਗੁਰੂ ਹਰਿਰਾਏ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਉਹ ਛੋਟੇ ਨੇ, ਪਰ ਲਘੂ ਤਨ ਬੜ ਜੋਤ ਬਿਰਾਜੈ। ਕਹਿਣ ਲੱਗੇ ਸਰੀਰ ਭਾਵੇਂ ਛੋਟਾ ਸੀ ਪਰ ਅੰਦਰ ਜੋਤ ਬੜੀ ਵੱਡੀ ਵਿਰਾਜ ਰਹੀ ਸੀ, ਕਿਉਂਕਿ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਠਵੇਂ ਥਾਂ ਦੇ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਾਧ ਸੰਗਤ ਜੀ ਬਿਰਾਜਮਾਨ ਹੋਏ ਨੇ। ਕੀਰਤਪੁਰ ਸਾਹਿਬ ਦੇ ਲਾਗੇ ਰਹਿਣ ਵਾਲਾ ਇੱਕ ਸਾਧ ਸੰਗਤ ਜੀ ਕਹਿ ਲਓ ਵੀ ਛੋਟੀ ਜਿਹੀ ਰਿਆਸਤ ਦਾ ਮਾਲਕ ਸੀ ਰਾਜਾ ਰਾਮ। ਤੇ ਇਹ ਇੱਕ ਦਿਨ ਚੱਲ ਕੇ ਜਦੋਂ ਗੁਰੂ ਸਾਹਿਬ ਦੇ ਹਜ਼ੂਰ ਆਇਆ ਵੀ ਸਤਿਗੁਰੂ ਤੇ ਨਿੱਕਾ ਜਿਹਾ ਬੱਚਾ ਹੈ, ਤੇ ਕਹਿਣ ਲੱਗੇ ਜਾ ਕੇ ਉਹ ਸਤਿਗੁਰਾਂ ਦੇ ਚਰਨ ਪਕੜਨਾ ਆ, ਉਹਨਾਂ ਤੋਂ ਪੁੱਤਰ ਦਾ ਵਰ ਲੈਣਾ, ਕਿਉਂਕਿ ਆਈ ਵਾਰੀ ਮੇਰੇ ਘਰ ਧੀ ਪੈਦਾ ਹੁੰਦੀ ਏ। ਤੇ ਇਹ ਰਾਜੇ ਦਾ ਕਰਮ ਸੀ ਕਿ ਧੀਆਂ ਨੂੰ ਮਾਰ ਦੇਣਾ, ਜਿਹੜੀ ਧੀ ਨੇ ਪੈਦਾ ਹੋਣਾ ਤੇ ਗਲ ਗੂਠਾ ਦੇ ਕੇ ਸਾਧ ਸੰਗਤ ਜੀ ਅਗਲੇ ਜਹਾਨੀ ਤੋਰ ਦੇਣਾ ਉਹਨੂੰ। ਤੇ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ ਨਾ ਜੀ, ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਜੀ ਸਿੱਖਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ। ਕਹਿਣ ਲੱਗੇ ਰਾਜਾ ਰਾਮ ਦਰਸ਼ਨ ਕਰਨ ਵਾਸਤੇ ਆ ਰਿਹਾ ਹੈ, ਪਰ ਕਹਿਣ ਲੱਗੇ ਇਹਨੂੰ ਦਰਬਾਰ ਦੇ ਵਿੱਚ ਨਾ ਵੜਨ ਦਿਆ ਜੇ, ਇਹਨੂੰ ਮੇਰੇ ਤੋਂ ਦੂਰ ਰੱਖਿਆ ਜੇ। ਵੇਖੋ ਗੁਰੂ ਘਰ ਦੇ ਵਿੱਚ ਕਦੀ ਐਵੇਂ ਰੋਕਿਆ ਨਹੀਂ ਸੀ ਗਿਆ, ਪਰ ਇਹ ਵੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਲੀਲਾ ਸੀ ਜੀ, ਕਿਉਂਕਿ ਉਹਦੇ ਮਨ ਦੇ ਵਿੱਚ ਇਹ ਸੀ, ਕਹਿਣ ਲੱਗੇ ਗੁਰੂ ਨਿੱਕਾ ਜਿਹਾ ਬੱਚਾ ਹੈ, ਪਰ ਸਤਿਗੁਰੂ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ ਨੇ ਜੀ। ਕਹਿਣ ਲੱਗੇ ਜਦੋਂ ਰਾਜਾ ਰਾਮ ਆਪਣੇ ਲਾਓ ਲਸ਼ਕਰ ਦੇ ਨਾਲ ਆਇਆ, ਸਿੱਖਾਂ ਨੇ ਕਿਹਾ, ਕਹਿਣ ਲੱਗੇ ਰਾਜਾ ਸਾਹਿਬ ਤੁਸੀਂ ਅੰਦਰ ਨਹੀਂ ਜਾ ਸਕਦੇ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਮਨ੍ਹਾ ਕੀਤਾ ਹੈ। ਕਹਿਣ ਲੱਗਾ ਮੈਂ ਅੱਜ ਚੱਲ ਕੇ ਆਇਆ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਮੇਰੇ ਨਾਂ ਦਾ ਪਤਾ ਕਿਵੇਂ ਲੱਗ ਗਿਆ, ਮੇਰੇ ਆਉਣ ਦਾ ਪਤਾ ਕਿਵੇਂ ਲੱਗ ਗਿਆ? ਤੇ ਉਸ ਰਾਜੇ ਨੇ ਫਿਰ ਬੇਨਤੀ ਭੇਜੀ, ਕਹਿਣ ਲੱਗਾ ਸਾਹਿਬ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹਾਂ। ਫਿਰ ਸਤਿਗੁਰਾਂ ਨੇ ਕਿਹਾ, ਕਹਿਣ ਲੱਗੇ ਮੈਂ ਕਦੀ ਕੁੜੀ ਮਾਰਨ ਨੂੰ ਦਰਸ਼ਨ ਨਹੀਂ ਦਿੰਦੇ ਵੇ ਦੇਣ ਦੇਣੇ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀਆਂ ਧੀਆਂ ਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਬਲੀ ਸੂਰਮੇ ਜਨਮ ਲੈਂਦੇ ਨੇ, ਅਵਤਾਰ ਲੈਂਦੇ ਨੇ। ਤੋ ਕਹਿਣ ਲੱਗੇ ਰਾਜਾ ਤੂੰ ਉਹਨਾਂ ਧੀਆਂ ਨੂੰ ਮਾਰ ਮਾਰ ਕੇ ਦੱਬੀ ਜਾਂਦਾ। ਕਹਿਣ ਲੱਗੇ ਮੈਂ ਤੈਨੂੰ ਕਿਵੇਂ ਦਰਸ਼ਨ ਦੇ ਦਿਆਂ, ਤੂੰ ਬੜਾ ਵੱਡਾ ਪਾਪੀ ਹੈ।
ਇਸ ਤਰ੍ਹਾਂ ਜਦੋਂ ਗੁਰੂ ਹਰ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਤਸੱਲੀ ਕਰਵਾਈ ਨਾ ਜੀ, ਫਿਰ ਨਿਮਾਣਾ ਬਣ ਕੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਲੇਟ ਕੇ ਨੇ ਮਾਫੀ ਮੰਗੀ। ਕਹਿਣ ਲੱਗਾ, ਪਾਤਸ਼ਾਹ ਮੈਨੂੰ ਕਿਰਪਾ ਕਰਕੇ ਬਖਸ਼ ਲੈ, ਅੱਗੇ ਤੋਂ ਮੈਂ ਇਹੋ ਜਿਹਾ ਗੁਨਾਹ ਨਹੀਂ ਕਰਦਾ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਰਾਜਾ, ਕਹਿਣ ਲੱਗੇ ਵੇਖੋ ਜਿਵੇਂ ਪੁੱਤ ਪ੍ਰਮਾਤਮਾ ਦੀ ਦਾਤ ਹੈ ਨਾ ਜੀ, ਉਵੇਂ ਧੀ ਧੀਆਂ ਵੀ ਪ੍ਰਮਾਤਮਾ ਵਾਹਿਗੁਰੂ ਦੀਆਂ ਦਾਤਾਂ ਨੇ। ਜਿਸ ਤਰ੍ਹਾਂ ਆਪਾਂ ਪੁੱਤ ਨੂੰ ਲਾਡ ਲਡਾਈਦਾ, ਇਸ ਤਰ੍ਹਾਂ ਧੀਆਂ ਨੂੰ ਵੀ ਲਾਡ ਲਡਾਇਆ ਕਰ, ਮੇਰਾ ਵਾਹਿਗੁਰੂ ਕਹਿਣ ਲੱਗੇ ਕਿ ਤੇਰੇ ਉੱਤੇ ਬਖਸ਼ਿਸ਼ ਕਰੇਗਾ। ਤੋ ਸਾਧ ਸੰਗਤ ਜੀ, ਇਹ ਸਤਿਗੁਰਾਂ ਨੇ ਮਨ ਦੀ ਤਸੱਲੀ ਕਰਾ ਦਿੱਤੀ। ਉਹਦੇ ਤੋਂ ਬਾਅਦ ਜਦੋਂ ਸਾਧ ਸੰਗਤ ਜੀ ਇੱਕ ਚੋਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਬਾਰ ਦੇ ਵਿੱਚ ਆਇਆ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੇ ਨਿੱਕਾ ਜਿਹਾ ਸਰੀਰ ਹੈ ਤੇ ਇਹਨਾਂ ਦੇ ਵਿੱਚ ਇੰਨੀ ਸ਼ਕਤੀ, ਇੰਨੀ ਅੰਤਰਜਾਮਤਾ ਕਿੱਥੋਂ ਹੋਵੇਗੀ, ਤੇ ਅੱਜ ਮੇਰਾ ਚੰਗਾ ਇਸ ਮੇਲੇ ਦੇ ਵਿੱਚ ਹੱਥ ਵੱਜੇਗਾ ਤੇ ਮੈਂ ਮਾਲੋ ਮਾਲ ਹੋ ਜਾਵਾਂਗਾ। ਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਨਾ ਜਦੋਂ ਲਾਈਨ ਦੇ ਵਿੱਚ ਲੱਗ ਕੇ ਖਲੋਤਾ ਹੋਇਆ ਸੀ, ਪਾਤਸ਼ਾਹ ਕਹਿਣ ਲੱਗੇ, ਸੱਜਣਾ ਇੱਧਰ ਆ। ਜਦੋਂ ਆਵਾਜ਼ ਮਾਰ ਕੇ ਬੁਲਾ ਕੇ ਕਿਹਾ, ਕਹਿਣ ਲੱਗੇ, ਚੋਰ ਕੀ ਹੰਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਜਦੋਂ ਸਤਿਗੁਰਾਂ ਨੇ ਇਸ ਤਰ੍ਹਾਂ ਸਾਧ ਸੰਗਤ ਮਨ ਦੀ ਤਸੱਲੀ ਕਰਵਾ ਦਿੱਤੀ ਨਾ ਜੀ, ਫਿਰ ਮਹਾਰਾਜ ਦੇ ਚਰਨਾਂ ਦੇ ਉੱਤੇ ਢਹਿ ਪਿਆ। ਤੋ ਸਾਧ ਸੰਗਤ ਜੀ, ਇਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਪੰਜੋਖਰੇ ਦੀ ਧਰਤੀ ਤੇ ਗਏ ਨੇ ਤੇ ਉੱਥੇ ਕਿਤੇ ਲਾਲ ਕ੍ਰਿਸ਼ਨ ਵਰਗਾ ਜਿਹੜਾ ਪੰਡਤ ਵਿੱਦਿਆ ਦਾ ਅਭਿਮਾਨੀ, ਉਹ ਵੀ ਸਤਿਗੁਰਾਂ ਦੇ ਸਰੀਰ ਨੂੰ ਵੇਖ ਕੇ ਭੁਲੇਖਾ ਖਾ ਗਿਆ। ਆ ਕੇ ਕਹਿੰਦਾ, ਪਾਤਸ਼ਾਹ ਵੀ ਤੂੰ ਹਰਕ੍ਰਿਸ਼ਨ ਬਣਿਆ ਫਿਰਨਾ, ਕ੍ਰਿਸ਼ਨ ਜੀ ਤੋਂ ਵੀ ਇੱਕ ਅੱਖਰ ਨਾ ਵੱਧ ਲਵਾਇਆ ਨਾਮ ਦੇ ਅੱਗੇ। ਤੇ ਕਹਿਣ ਲੱਗੇ, ਮੈਂ ਤਾਂ ਮੰਨਾਂਗਾ ਤੂੰ ਗੁਰੂ ਨਾਨਕ ਦੇ ਘਰ ਦਾ ਇਹ ਆਗੂ ਹੈ, ਜੇ ਕਿਤੇ ਤੁਸੀਂ ਸਾਨੂੰ ਗੀਤਾ ਦੇ ਅਰਥ ਕਰਕੇ ਵਿਖਾ ਦਿਓ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਜੇ ਅਸੀਂ ਅਰਥ ਕਰਕੇ ਵਿਖਾ ਦਿੱਤੇ ਤੇ ਹੋ ਸਕਦਾ ਤੇਰੇ ਮਨ ਦਾ ਭੁਲੇਖਾ ਬਣਿਆ ਰਹੇ ਵੀ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਪੁੱਤ ਨੇ, ਕਿਤੇ ਪੜ੍ਹੇ ਹੋਣਗੇ। ਕਹਿਣ ਲੱਗੇ, ਇਸ ਤਰ੍ਹਾਂ ਕਰਿਓ ਵੀ ਜਿਹੜਾ ਵੀ ਤੁਹਾਡੇ ਚਿੱਤ ਨੂੰ ਪਸੰਦ ਲੱਗ ਲੱਗਦਾ ਤੁਹਾਡੇ ਨਗਰ ਦਾ ਕੋਈ ਵੀ ਬੰਦਾ, ਉਹ ਲੈ ਆਓ, ਅਸੀਂ ਉਹਨਾਂ ਤੋਂ ਅਰਥ ਕਰਾ ਦਿਆਂਗੇ। ਤੋ ਇਹ ਛੱਜੂ ਚੀਵਰ ਨੂੰ ਜਦੋਂ ਲੈ ਕੇ ਆਇਆ, ਪਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀਆਂ ਦੀ ਸਾਧ ਸੰਗਤ ਜੀ ਐਸੀ ਦ੍ਰਿਸ਼ਟੀ ਹੈ ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਰਦਾਸ ਦੇ ਵਿੱਚ ਲਿਖ ਦਿੱਤਾ ਕਿ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਿਨ੍ਹਾਂ ਦੇ ਦਰਸ਼ਨ ਮਾਤਰ ਦੇ ਉੱਤੇ ਹੀ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਕਹਿਣ ਲੱਗਿਆ, ਅੱਜ ਛੱਜੂ ਚੀਵਰ ਦੇ ਉੱਤੇ ਐਸੀ ਦ੍ਰਿਸ਼ਟੀ ਕੀਤੀ, ਇਹਦਾ ਝੱਲਪੁਣਾ ਸਾਧ ਸੰਗਤ ਜੀ ਦੂਰ ਹੋ ਗਿਆ। ਤੇ ਜਦੋਂ ਸਾਧ ਸੰਗਤ ਜੀ ਪੰਡਤ ਕ੍ਰਿਸ਼ਨ ਲਾਲ ਕਿਤੇ ਗੀਤਾ ਦੇ ਸ਼ਲੋਕ ਬੋਲਦਾ ਤੇ ਐਸੇ ਅਰਥ ਕਰਕੇ ਸਾਹਮਣੇ ਰੱਖ ਦਿੱਤੇ, ਪੰਡਤ ਹੈਰਾਨ ਹੋ ਗਿਆ, ਮਹਾਰਾਜ ਜੀਆਂ ਦੇ ਚਰਨਾਂ ਦੇ ਉੱਤੇ ਢਹਿ ਪਿਆ ਜੀ।
ਸੋ ਐਸੀ ਬਰਕਤ ਦੇ ਮਾਲਕ ਨੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਸੰਗਤਾਂ ਬੜੀ ਭਾਵਨਾ, ਬੜੀ ਸ਼ਰਧਾ ਔਰ ਸਾਧ ਸੰਗਤ ਜੀ ਕਹਿ ਲਓ ਵੀ ਖੁਸ਼ੀਆਂ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਆਪ ਸਾਰੀਆਂ ਸੰਗਤਾਂ ਨੂੰ ਫਿਰ ਤੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਸਤਿਗੁਰੂ ਇਸੇ ਤਰ੍ਹਾਂ ਰਹਿਮਤ ਕਰਕੇ ਆਪਣੇ ਚਰਨਾਂ ਦੇ ਨਾਲ ਸਾਨੂੰ ਜੋੜੀ ਰੱਖਣ, ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਕੇ ਨਿਹਾਲ ਕਰਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ ਜੀ। ਆਓ ਸਾਰੇ ਰਲ ਮਿਲ ਕੇ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਹਾਜ਼ਰੀ ਲਵਾਈਏ। ਸਤ।